ਗੁਰਮਤਿ ਸੇਵਾ ਸੁਸਾਇਟੀ ਨਿਰਮਲ ਆਸ਼ਰਮ ਜੰਡਾਲੀ ਖੁਰਦ ਵਿਖੇ ਗਿਆਨੀ ਗਗਨਦੀਪ ਸਿੰਘ ਜੀ ਨਿਰਮਲੇ ਦੀ ਅਗਵਾਈ ਹੇਠ ਮਹਾਨ ਕੁਸ਼ਤੀ ਦੰਗਲ ਕਰਵਾਇਆ ਗਿਆ, ਜਿਸ ਜਿਸ ਵਿੱਚ ਵੱਡੀ ਗਿਣਤੀ ਵਿੱਚ ਲੜਕੇ ਅਤੇ ਲੜਕੀਆਂ ਨੇ ਭਾਗ ਲਿਆ। ਰੱਸਾਕਸ਼ੀ ਦੇ ਮੁਕਾਬਲੇ ਕਰਵਾਏ ਗਏ, ਲੰਬੀ ਛਾਲ ਦੇ ਮੁਕਾਬਲੇ ਕਰਵਾਏ ਗਏ। ਬਹੁਤ ਵੱਡੀ ਗਿਣਤੀ ਵਿੱਚ ਖਿਡਾਰੀਆਂ ਨੇ ਭਾਗ ਲਿਆ। ਆਓ ਇਸ ਪ੍ਰੋਗਰਾਮ ਦਾ ਆਨੰਦ ਮਾਣਦੇ ਹਾਂ।
ਸੋਹਣਿਆ
ਸਤਿ ਸ੍ਰੀ ਅਕਾਲ।
ਐਨ ਕਹਿੰਦੇ ਜ਼ੋਰ ਲੱਗਦਾ, ਜ਼ੋਰ, ਕਹਾਣੀ ਹੋਰ ਆ, ਰਚੇ ਜਾਣੇ ਇਤਿਹਾਸ ਆ।
ਜ਼ੋਰ ਜ਼ੋਰ।
ਅੱਜ ਕਹਿੰਦੇ ਮੇਰੇ ਵੀਰੋ ਗੁਰਮਤਿ ਸੇਵਾ ਸੁਸਾਇਟੀ ਨਿਰਮਲੇ ਆਸ਼ਰਮ ਜੰਡਾਲੀ ਔਰ ਹਰ ਸਾਲ ਇਤਿਹਾਸ ਰਚੇ ਜਾਂਦੇ ਆ। ਇਸ ਸਾਲ ਵੀ ਇਤਿਹਾਸ ਰਚਿਆ ਜਾ ਰਿਹਾ ਹੈ। ਲੌਂਗ ਜੰਪ ਹੋਇਆ ਹੈ। ਹਰ ਰੱਸੇ ਦੇ ਕਹਿੰਦੇ ਮੇਰੇ ਵੀਰੋ ਟੱਪ ਜਿਹੜੇ ਆ, ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ। ਐਨ ਕਹਿੰਦੇ ਗੱਲਾਂ ਲੱਗੀਆਂ ਪਈਆਂ ਟਿਕਾਣੇ। ਐਨ ਜਿਵੇਂ ਕਹਿੰਦੇ ਹੁੰਦੇ ਆ ਵੀ ਗੁਰੂਆਂ ਪੀਰਾਂ ਦੀ ਧਰਤੀ ਪਈਆਂ ਨੇ।
ਆਹੀ ਰੱਸਾ ਇੱਕ ਮਿੰਟ ਜੀ, ਰੱਸਾ ਲੈ ਕੇ ਬੈਠਣਾ ਨਹੀਂ ਕਹਿੰਦੇ।
ਜ਼ੋਰ।
ਜਿਹੜੀ ਟੀਮ ਜਿੱਤੂਗੀ ਉਹ ਤੀਜੀ ਪੋਜੀਸ਼ਨ ਤੇ ਹੋਊਗੀ, ਜਿਹੜੀ ਟੀਮ ਹਾਰੂਗੀ ਉਹ ਚੌਥੀ ਪੋਜੀਸ਼ਨ ਤੇ ਹੋਊਗੀ।
ਹਾਂ, ਇੱਕ ਤੀਜੇ ਨੰਬਰ ਤੇ ਰਹਿ ਜਾਣਾ ਹੈ, ਇੱਕ ਚੌਥੇ ਤੇ। ਓ ਬਾਈ ਤਾੜੀਆਂ ਤੂੜੀਆਂ, ਕਿਆ ਬਾਤ ਹੈ। ਐਨ ਮੇਲਾ ਬਣਿਆ ਪਿਆ ਹੈ, ਆ ਮੇਲਾ ਬਣਿਆ ਪਿਆ ਹੈ, ਜ਼ੋਰ ਲੱਗਿਆ ਹੋਇਆ ਹੈ। ਗੱਲਾਂ ਮੇਰੇ ਇੱਥੇ ਰੱਖਾ, ਇੱਥੇ ਰੱਖਾ, ਕਿਆ ਬਾਤ ਹੈ, ਕਿਆ ਕਿਆ
ਡੇਲੋ ਮੈਨੂੰ ਲੱਗਦਾ ਡੇਲੋ ਵਾਲੇ, ਡੇਲੋ ਵਾਲੇ ਆ ਲੈ ਗਏ।
ਇਹ, ਇਹ, ਭਾਈ ਥੋੜਾ ਯਾਰ ਗੋਪੀ ਗੋਪੀ ਗੋਪੀ
ਰੋਕ ਲਓ, ਰੋਕ ਲਓ। ਡੇਲੋ ਜਿੱਤ ਗਈ ਵੀ, ਡੇਲੋ ਜਿੱਤ ਗਈ, ਡੇਲੋ।
ਹੈਲੋ ਗੋਪੀ, ਇੱਕ ਮਿੰਟ ਭਾਈ ਯਾਰ, ਅਸੀਂ ਦੂਜਾ ਰਾਉਂਡ ਦੀ ਜਿੱਤ ਨਾਲ ਜਿਹੜੇ ਹਾਰ ਨਹੀਂ ਜਰਦੇ, ਸਭੇ ਮੰਜ਼ਲਾਂ ਕਾਲੇ ਫਿਰਦੇ ਕਰਦੇ, ਮੰਜ਼ਲਾਂ ਪੈ ਜਾਂਦੀਆਂ। ਉਧਰ ਪਹਿਲਵਾਨੀ ਦੇ ਬਾਬਾ ਬੋਰਡ ਸਾਡੇ ਪਹਿਲਵਾਨ ਬੈਠੇ ਹੋ ਨਾ ਢੋਲੀ।
ਵੀਰੇ, ਆ ਜਿਹੜੇ ਮੁੰਡੇ ਡੇਲੋ ਵਾਲੇ ਪਾਸੇ ਖੜੇ ਨੇ, ਬਾਬਾ ਜੀ ਪਿੱਛੇ ਹੋ ਪਲੀਜ਼।
ਵੀਰੇ ਬਹਿ ਜਾਓ ਯਾਰ, ਬੇਨਤੀ ਹੈ।
ਕਿਸੇ ਨੂੰ ਪਰਸਨਲੀ ਕਿਹਾ ਗਿਆ ਯਾਰ, ਕੋਈ ਮਾਈਂਡ ਨਾ ਕਰਿਓ ਪਲੀਜ਼।
ਬਹਿ ਜਾਓ ਭਰਾ ਬਣ ਕੇ, ਬਾਰ-ਬਾਰ ਇਹੀ ਗੱਲ ਕਹਿੰਦੇ ਆ।
ਬਾਬਾ ਜੀ ਦੇ ਦਰ ਤੇ ਸਭ ਦਾ ਬਹੁਤ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰੂਆਂ ਪੀਰਾਂ ਦੀ ਧਰਤੀ ਹੈ ਮੇਰੇ ਵੀਰੋ, ਯੋਧਿਆਂ ਦੀ ਧਰਤੀ ਹੈ। ਔਰ ਹਰ ਸਾਲ ਬੈਠੇ ਨਾ ਭਰਾ, ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਵੀਰਿਆ ਵੀ ਕੋਈ ਬੈਠੇ ਨਾ, ਕਿਰਪਾ ਕਰਕੇ। ਰੜਕੇ ਵਾਲਿਓ ਲਾਉਣਾ ਪੈਣਾ ਜ਼ੋਰ,
ਬਈ ਜ਼ੋਰ ਲਗਾ ਕੇ,
ਜ਼ੋਰ ਲਗਾ ਕੇ ਇੱਥੇ ਰੱਖ, ਕਿਆ ਬਾਤ ਹੈ।
ਬਾਈ ਜੀ ਬੈਠੋ ਬੈਠੋ ਬੈਠੋ।
ਇਹ
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਇਹਨੂੰ ਕਹਿੰਦੇ ਆ ਵੀ ਜ਼ੋਰ ਤੇ ਜਵਾਨੀ ਹੁੰਦੀ ਉਮਰਾਂ ਦੀ ਖੇਡ ਵੀ।
ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਬਈ।
ਇਹ ਜ਼ੋਰ,
ਇਹ ਜਵਾਨੀ ਆ,
ਇਹ ਜ਼ੋਰ ਜਵਾਨੀ, ਜ਼ੋਰ ਜਵਾਨੀ, ਰੁੜਕੇ ਵਾਲੇ ਡੇਹਲੋਂ ਵਾਲੇ, ਰੁੜਕਾ ਡੇਹਲੋਂ ਜੰਡਾਲੀ।
ਏ ਰੁੜਕਾ ਡੇਹਲੋਂ, ਰੁੜਕਾ ਡੇਹਲੋਂ। ਲੈ ਵੀ ਗੋਪੀ, ਇਹ ਤੇ ਉਹ ਹੁਣ ਗੱਲ ਕਹਿਣੀ ਪੈਣੀ ਹੈ ਕਿ ਸਿਰਾ ਗੱਭਰੂਆ ਸਿਰਾ ਹੋਇਆ ਪਿਆ, ਐਨ ਕਮਾਲ ਹੋਈ ਪਈ ਹੈ ਮੇਰੇ ਵੀਰੋ। ਐਨ ਕਹਿੰਦੇ ਵੱਡਾ ਮੇਰੇ ਵੀਰੋ ਕੁਸ਼ਤੀ ਦੰਗਲ ਹੈ।
ਵੀਰੇ ਵੀਰੇ ਵੀਰੇ, ਜਿਹੜੇ ਸਪੋਰਟਰ ਨੇ ਬਾਈ ਬਹਿ ਜਾਓ, ਬਾਈ ਜਿਹੜੇ ਸਪੋਰਟਰ ਨੇ ਬਹਿ ਜਾਓ।
ਹਾਂ, ਜਿਹੜੇ ਬਹਿ ਜਾਓ,
ਆ ਨੋਨੀ ਆ ਨੀਲੇ,
ਬਹਿ ਜਾਓ ਮੇਰਾ ਵੀਰ, ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਹਿ ਜਾਓ ਸੰਗਤ ਜੀ, ਬਹਿ ਜਾਓ।
ਰੱਬਾ
ਮੈਨੂੰ ਲੱਗਦਾ ਰੁੜਕੇ ਵਾਲੇ ਬਾਜੀ ਮਾਰਨਗੇ।
ਮਾਰਨਗੇ ਰੁੜਕੇ ਵਾਲੇ ਬਾਜੀ। ਇਹ ਕਿਆ ਬਾਤ ਹੈ, ਬੋਲੇ ਸੋ ਨਿਹਾਲ।
ਅਨੁਸ਼ਾਸਨ ਹੈ ਬਹੁਤ ਚੰਗਾ ਹੋਇਆ ਇਹਨਾਂ ਦੀ ਮਿਹਨਤ ਦੇ ਨਾਲ। ਅੱਜ ਇਹਨਾਂ ਦਾ ਸਨਮਾਨ ਤੇ ਸਤਿਕਾਰ ਬਾਬਾ ਜੀ ਵੱਲੋਂ ਕੀਤਾ ਜਾਵੇਗਾ, ਗਿਆਨੀ ਗਗਨਦੀਪ ਸਿੰਘ ਜੀ ਨਿਰਮਲੇ ਉਹਨਾਂ ਵੱਲੋਂ। ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ
ਇੰਚਾਰਜ ਨੇ ਸਰਦਾਰ ਗੁਰਮੁਖ ਸਿੰਘ ਜੀ ਲੱਡੀ, ਉਹ ਸਮਾਜ ਸੇਵੀ ਵੀ ਨੇ, ਜ਼ਰੂਰਤਮੰਦ ਪਰਿਵਾਰਾਂ ਦੇ ਲਈ
ਪ੍ਰਭ।
ਭਾਵੇਂ ਇਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ। ਸਾਡੇ ਬਹੁਤ ਪਿਆਰੇ ਵੀਰ ਸਰਦਾਰ ਗੁਰਮੁਖ ਸਿੰਘ ਜੀ ਲੱਡੀ, ਅਸੀਂ ਸਵਾਗਤ।